ਦਿਲਜੀਤ ਦੋਸਾਂਝ ਦੀ ਫ਼ਿਲਮ ਪੰਜਾਬ ਪਚਾਨਵੇਂ ਤੇ ਸੈਂਸਰ ਬੋਰਡ ਵੱਲੋਂ ਇੱਕ ਸੌ ਵੀਹ ਕੱਟ ਲਾਉਣ ਦੇ ਮਾਮਲੇ ਤੇ ਅਕਾਲੀ ਆਗੂ ਮਨਜੀਤ ਸਿੰਘ ਜੀਕੇ ਦਾ ਵੀ ਬਿਆਨ ਆਇਆ ਹੈ। ਉਹਨਾਂ ਨੇ ਇਸ ਫੈਸਲੇ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਉਹਨਾਂ ਕਿਹਾ ਕਿ ਭਾਰਤ ਵਿੱਚ ਕਸ਼ਮੀਰ ਫਾਈਲਜ਼, ਕੇਰਲ ਸਟੋਰੀ, ਗਾਂਧੀ ਗੋਡਸੇ ਅਤੇ ਐਮਰਜੈਂਸੀ ਵਰਗੀਆਂ ਫਿਲਮਾਂ ਨੂੰ ਮਨਜ਼ੂਰੀ ਮਿਲ ਜਾਂਦੀ ਹੈ, ਪਰ ਗੱਲ ਜਦੋਂ ਸਾਡੀ ਆਉਂਦੀ ਹੈ ਤਾਂ ਇਹੋ ਜਿਹੇ ਫੈਸਲੇ ਸਾਹਮਣੇ ਆਉਂਦੇ ਹਨ। ਉਹਨਾਂ ਕਿਹਾ ਕਿ ਭਾਈ ਜਸਵੰਤ ਸਿੰਘ ਖਾਲੜਾ ਮਨੁੱਖੀ ਅਧਿਕਾਰ ਕਾਰਕੁਨ ਹਨ। ਇਹ ਫਿਲਮ ਉਹਨਾਂ ਦੀ ਬਾਇਓਪਿਕ ਹੈ ਤੇ ਸੈਂਸਰ ਬੋਰਡ ਇਸ ਵਿੱਚੋਂ ਉਹਨਾਂ ਦਾ ਹੀ ਨਾਂ ਹਟਾਉਣ ਦੀ ਗੱਲ ਕਰ ਰਿਹਾ ਹੈ। ਇਸ ਫਿਲਮ ਵਿੱਚੋਂ ਪਹਿਲਾਂ ਪਚਾਸੀ ਅਤੇ ਹੁਣ ਇੱਕ ਸੌ ਵੀਹ ਕੱਟ ਲਾਉਣ ਲਈ ਕਿਹਾ ਜਾ ਰਿਹਾ ਹੈ।
ਕਿ ਇਸ ਮੁਲਕ ਦੇ ਵਿੱਚ ਤੁਸੀਂ ਕਸ਼ਮੀਰ ਫਾਈਲਸ ਚਲਾ ਸਕਦੇ ਹੋ, ਤੁਸੀਂ ਕੇਰਲਾ ਸਟੋਰੀ ਚਲਾ ਸਕਦੇ ਹੋ, ਤੁਸੀਂ ਮਹਾਤਮਾ ਗਾਂਧੀ ਤੇ ਫਿਲਮ ਬਣ ਸਕਦੀ ਹੈ, ਤੁਸੀਂ ਨਾਥੂਰਾਮ ਗੋਡਸੇ ਤੇ ਫਿਲਮ ਬਣ ਸਕਦੀ ਹੈ। ਕੰਗਨਾ ਰਣੌਤ ਦੀ ਫਿਲਮ ਆਈ ਹੈ, ਉਹ ਮਸਾਂ ਸੈਂਸਰ ਬੋਰਡ ਨੇ ਰੋਕੀ ਔਰ ਉਹਦੇ ਵੀ ਬੜੇ ਮਾਈਨਰ ਜਿਹੇ ਕੱਟਸ ਤੁਸੀਂ ਲਾ ਰਹੇ ਹੋ। ਪਹਿਲੇ ਇਹਨਾਂ ਤੇ ਆਖਿਆ ਸੀਗਾ ਕਿ ਤੁਸੀਂ ਇਹਦੇ ਵਿੱਚ ਪਚਾਸੀ ਕੱਟ ਲਗਾਓ, ਹੁਣ ਇਹਨਾਂ ਨੇ ਆਖ ਦਿੱਤਾ ਕਿ ਤੁਸੀਂ ਪਚਾਸੀ ਨਹੀਂ, ਇੱਕ ਸੌ ਵੀਹ ਕੱਟ ਲਗਾਓ।
ਉਹਨਾਂ ਕਿਹਾ ਕਿ ਕੰਗਣਾ ਦੀ ਫਿਲਮ ਐਮਰਜੈਂਸੀ ਖਿਲਾਫ ਰੋਸ ਪ੍ਰਦਰਸ਼ਨਾਂ ਤੋਂ ਬਾਅਦ ਉਹਨੂੰ ਰੋਕਿਆ ਗਿਆ ਤੇ ਉਹਦੇ ਵਿੱਚ ਵੀ ਬੜੇ ਮਾਮੂਲੀ ਕੱਟ ਲਾਉਣ ਲਈ ਕਿਹਾ ਗਿਆ ਹੈ, ਪਰ ਸਿੱਖਾਂ ਦੀ ਹੋਈ ਨਸਲਕੁਸ਼ੀ ਨੂੰ ਬਿਆਨ ਕਰਦੀ ਇਸ ਫਿਲਮ ਤੇ ਤੁਹਾਨੂੰ ਇਤਰਾਜ਼ ਹੈ। ਉਹਨਾਂ ਕਿਹਾ ਕਿ ਸੈਂਸਰ ਬੋਰਡ ਲਈ ਸਾਰੀਆਂ ਫਿਲਮਾਂ ਇੱਕ ਬਰਾਬਰ ਹੋਣੀਆਂ ਚਾਹੀਦੀਆਂ ਹਨ, ਇਸ ਲਈ ਭਾਰਤੀ ਸੈਂਸਰ ਬੋਰਡ ਦੋਹਰੇ ਮਾਪਦੰਡ ਅਪਣਾਉਣਾ ਬੰਦ ਕਰੇ।
ਐਸਾ ਕਤਲੇਆਮ ਹੈ ਜਿਸ ਨੂੰ ਨੰਗਾ ਇਹ ਪਿਕਚਰ ਕਰੇਗੀ, ਜਿਹਦੇ ਕਰਕੇ ਖਾਲੜਾ ਸਾਹਿਬ ਨੇ ਆਪਣੀ ਜਾਨ ਦਿੱਤੀ। ਇੱਥੇ ਡਾਟਾ ਇਕੱਠਾ ਕੀਤਾ ਸੀ ਕਿ ਤਰਨ ਤਾਰਨ ਔਰ ਅੰਮ੍ਰਿਤਸਰ ਦਾ ਹੀ ਸਿਰਫ ਉਹਨਾਂ ਦੇ ਸ਼ਮਸ਼ਾਨ ਘਾਟ ਦੇ ਵਿੱਚ ਕਿੰਨੀਆਂ ਨਜਾਇਜ਼ ਲਾਸ਼ਾਂ ਦਾ, ਜਿਨ੍ਹਾਂ ਦਾ ਕੋਈ ਅਕਾਊਂਟ ਹੀ ਨਹੀਂ ਸੀ, ਉਹਨਾਂ ਦੇ ਸੰਸਕਾਰ ਹੋਏ ਨੇ। ਕਿੰਨੀਆਂ ਲਾਸ਼ਾਂ ਦਰਿਆਵਾਂ ਦੇ ਵਿੱਚ, ਹਰੀਕੇ ਪੱਤਨ ਤੋਂ ਲੈ ਕੇ ਤੇ ਦੂਜੇ ਦਰਿਆਵਾਂ ਦੇ ਵਿੱਚ ਪੁਲਿਸ ਵਾਲਿਆਂ ਨੇ ਮਾਰ ਮਾਰ ਕੇ ਨੌਜਵਾਨਾਂ ਦੀਆਂ ਬਹਾ ਦਿੱਤੀਆਂ ਸੀ। ਤੁਹਾਡਾ ਜਿਹੜਾ ਮਾਪਦੰਡ ਹੈ ਨਾ, ਉਹ ਸਾਰੀ ਪਿਕਚਰਾਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਹੈਗਾ। ਇਹ ਸਾਡਾ ਇਤਿਹਾਸ ਹੈ, ਇਸ ਨੂੰ ਸਾਹਮਣੇ ਆਉਣ ਤੋਂ ਤੁਸੀਂ ਰੋਕ ਨਹੀਂ ਪਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲਜੀਤ ਦੋਸਾਂਝ ਨੇ ਇੱਕ ਉੱਦਮ ਕੀਤਾ ਜਿਹਦਾ ਉਹਨਾਂ ਨੇ ਜਸਵੰਤ ਸਿੰਘ ਖਾਲੜਾ, ਜਿਹੜੇ ਹਿਊਮਨ ਰਾਈਟਸ ਐਕਟਿਵਿਸਟ ਸੀਗੇ, ਪੱਚੀ ਹਜ਼ਾਰ ਨਜਾਇਜ਼ ਬੱਚਿਆਂ ਦੇ ਕਤਲ ਦਾ ਉਹਨਾਂ ਨੇ ਡਾਟਾ ਤਿਆਰ ਕੀਤਾ ਸੀਗਾ। ਔਰ ਫਿਰ ਡਾਟਾ ਤਿਆਰ ਕਰਕੇ ਹੋਇਆ ਕੀ ਕਿ ਉਹਨਾਂ ਨੂੰ ਹੀ ਕਤਲ ਕਰ ਦਿੱਤਾ ਗਿਆ, ਪਤਾ ਹੀ ਨਹੀਂ ਲੱਗਿਆ ਕਿ ਉਹ ਕਿੱਥੇ ਚਲੇ ਗਏ। ਮੈਂ ਇਹ ਸਮਝਦਾ ਵਾਂ ਕਿ ਇਸ ਦੇ ਉੱਤੇ ਇੱਕ ਬਾਇਓਪਿਕ ਬਣੀ ਹੈ ਜਿਹਦਾ ਨਾਂ ਹੈਗਾ ਪੰਜਾਬ ਪਚਾਨਵੇਂ। ਔਰ ਕਮਾਲ ਦੀ ਗੱਲ ਇਹ ਹੈ ਕਿ Central Board of Film Censor Board ਨੇ ਇਹਨਾਂ ਨੂੰ ਆਖਿਆ ਕਿ ਪਹਿਲੇ ਇਹਨਾਂ ਤੇ ਆਖਿਆ ਸੀਗਾ ਕਿ ਤੁਸੀਂ ਇਹਦੇ ਵਿੱਚ ਪਚਾਸੀ ਕੱਟ ਲਗਾਓ, ਹੁਣ ਇਹਨਾਂ ਨੇ ਆਖ ਦਿੱਤਾ ਕਿ ਤੁਸੀਂ ਪਚਾਸੀ ਨਹੀਂ, ਇੱਕ ਸੌ ਵੀਹ ਕੱਟ ਲਗਾਓ ਔਰ ਤੁਸੀਂ ਇਸ ਫਿਲਮ ਦਾ ਨਾਮ ਵੀ ਚੇਂਜ ਕਰੋ।
ਮੈਨੂੰ ਨਹੀਂ ਸਮਝ ਆ ਰਹੀ ਇਹ ਕੀ ਹੋ ਰਿਹਾ ਸਾਡੇ ਮੁਲਕ ਦੇ ਵਿੱਚ। ਇੱਥੇ ਇੱਕ ਐਸੀ ਸਟੋਰੀ ਹੈ, ਸਟੋਰੀ ਨਹੀਂ, ਐਸਾ ਕਤਲੇਆਮ ਹੈ ਜਿਸ ਨੂੰ ਨੰਗਾ ਇਹ ਪਿਕਚਰ ਕਰੇਗੀ, ਜਿਹਦੇ ਕਰਕੇ ਖਾਲੜਾ ਸਾਹਿਬ ਨੇ ਆਪਣੀ ਜਾਨ ਦਿੱਤੀ ਔਰ ਉਹਨਾਂ ਦੀ ਬਾਇਓਪਿਕ ਹੈ, ਉਹਨਾਂ ਦੇ ਨਾਂ ਨੂੰ ਚੇਂਜ ਕੀਤਾ ਜਾਵੇ, ਫਿਲਮ ਦੇ ਨਾਂ ਨੂੰ ਚੇਂਜ ਕੀਤਾ ਜਾਵੇ। ਮੈਨੂੰ ਨਹੀਂ ਸਮਝ ਆ ਰਿਹਾ ਕੀ ਹੋ ਰਿਹਾ। ਇੱਥੇ ਡਾਟਾ ਇਕੱਠਾ ਕੀਤਾ ਸੀ ਕਿ ਤਰਨ ਤਾਰਨ ਔਰ ਅੰਮ੍ਰਿਤਸਰ ਦਾ ਹੀ ਸਿਰਫ ਉਹਨਾਂ ਦੇ ਸ਼ਮਸ਼ਾਨ ਘਾਟ ਦੇ ਵਿੱਚ ਕਿੰਨੀਆਂ ਨਜਾਇਜ਼ ਲਾਸ਼ਾਂ ਦਾ, ਜਿਨ੍ਹਾਂ ਦਾ ਕੋਈ ਅਕਾਊਂਟ ਹੀ ਨਹੀਂ ਸੀ, ਉਹਨਾਂ ਦੇ ਸੰਸਕਾਰ ਹੋਏ ਨੇ। ਕਿੰਨੀਆਂ ਲਾਸ਼ਾਂ ਦਰਿਆਵਾਂ ਦੇ ਵਿੱਚ, ਹਰੀਕੇ ਪੱਤਨ ਤੋਂ ਲੈ ਕੇ ਤੇ ਦੂਜੇ ਦਰਿਆਵਾਂ ਦੇ ਵਿੱਚ ਪੁਲਿਸ ਵਾਲਿਆਂ ਨੇ ਮਾਰ-ਮਾਰ ਕੇ ਨੌਜਵਾਨਾਂ ਦੀਆਂ ਬਹਾ ਦਿੱਤੀਆਂ ਸੀਗੀਆਂ। ਮੇਰੇ ਹਿਸਾਬ ਨਾਲ ਇਸ ਮੁਲਕ ਦੇ ਵਿੱਚ ਫਿਰ ਮੈਂ ਅੱਜ ਆਖਾਂਗਾ ਕਿ ਦੋ ਸੈਟ ਆਫ ਲਾਅ ਨੇ, ਦੋ ਕਾਨੂੰਨ ਨੇ, ਕਿ ਇਸ ਮੁਲਕ ਦੇ ਵਿੱਚ ਤੁਸੀਂ ਕਸ਼ਮੀਰ ਫਾਈਲਸ ਚਲਾ ਸਕਦੇ ਹੋ, ਤੁਸੀਂ ਕੇਰਲਾ ਸਟੋਰੀ ਚਲਾ ਸਕਦੇ ਹੋ, ਤੁਸੀਂ ਮਹਾਤਮਾ ਗਾਂਧੀ ਤੇ ਫਿਲਮ ਬਣ ਸਕਦੀ ਹੈ, ਤੁਸੀਂ ਨਾਥੂਰਾਮ ਗੋਡਸੇ ਤੇ ਫਿਲਮ ਬਣ ਸਕਦੀ ਹੈ। ਕੰਗਨਾ ਰਣੌਤ ਦੀ ਫਿਲਮ ਆਈ ਹੈ, ਉਹ ਮਸਾਂ ਸੈਂਸਰ ਬੋਰਡ ਨੇ ਰੋਕੀ ਔਰ ਉਹਦੇ 'ਚ ਵੀ ਬੜੇ ਮਾਈਨਰ ਜਿਹੇ ਕੱਟਸ ਤੁਸੀਂ ਲਾ ਰਹੇ ਹੋ। ਮੈਂ ਤੁਲਨਾ ਕਰਨਾ ਚਾਹਾਂਗਾ ਖਾਲੜਾ ਸਾਹਿਬ ਦੀ, ਜਿਹੜੇ ਬਹੁਤ ਵੱਡੇ ਹਿਊਮਨ ਰਾਈਟਸ ਦੇ ਪੈਰੋਕਾਰ ਹੋਏ ਨੇ, ਜਿਨ੍ਹਾਂ ਨੇ ਕਾਲਿਆਂ ਨੂੰ ਸਲੇਵਰੀ ਦੇ ਅਗੇਂਸਟ ਇੱਕ ਲੜਾਈ ਲੜੀ ਸੀ, ਮਾਰਟਿਨ ਲੂਥਰ ਕਿੰਗ, ਜਿਨ੍ਹਾਂ ਦਾ ਵੀ ਕਤਲ ਅਮਰੀਕਾ ਦੇ ਵਿੱਚ ਕੀਤਾ ਗਿਆ ਸੀਗਾ। ਮੈਂ ਸਮਝਦਾ ਕਿ ਐਸੀ ਸਟੋਰੀ ਨੂੰ ਰੋਕਣਾ, ਇਸ ਨੂੰ ਦਬਾਣਾ, ਮੈਂ ਇਸ ਦੇ ਟੋਟਲ ਇਸ ਦੀ ਨਿਖੇਧੀ ਕਰਦਾ ਵਾਂ ਔਰ ਸੈਂਸਰ ਬੋਰਡ ਨੂੰ ਆਖਾਂਗਾ ਕਿ ਤੁਹਾਡਾ ਜਿਹੜਾ ਮਾਪਦੰਡ ਹੈ ਨਾ, ਉਹ ਸਾਰੀ ਪਿਕਚਰਾਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਹੈਗਾ। ਇਹ ਸਾਡਾ ਇਤਿਹਾਸ ਹੈ, ਇਸ ਨੂੰ ਸਾਹਮਣੇ ਆਉਣ ਤੋਂ ਤੁਸੀਂ ਰੋਕ ਨਹੀਂ ਪਾਓਗੇ।